ਲਓ ਜੀ, ਕੈਨੇਡਾ ਦੀ ਸ਼ਾਮ ਤੇ ਅਸੀਂ ਨਿਕਲ ਚੁੱਕੇ ਹਾਂ ਵਾਕ ਤੇ। ਮੌਸਮ ਅੱਜ ਪੂਰਾ ਚਿਲਡ ਮੌਸਮ ਆ। ਤਕਰੀਬਨ ਟੈਂਪਰੇਚਰ ਇਸ ਟਾਈਮ ਹੈ, ਤੁਹਾਨੂੰ ਦੱਸਦੇ ਹਾਂ ਜੀ, ਸਤਾਰਾਂ ਕੁ ਡਿਗਰੀ ਦੇ ਆਸ-ਪਾਸ ਟੈਂਪਰੇਚਰ ਆ। ਠੰਡਾ ਪੂਰਾ ਚਿਲਡ ਆ। ਦੇਖੋ ਜੀ ਹਰਿਆਲੀ, ਕੈਨੇਡਾ ਦੀ ਹਰਿਆਲੀ ਤੇ ਨਾਲ ਕਰੋ ਕੈਨੇਡਾ ਦੀ ਸੈਰ। ਤੁਹਾਨੂੰ ਰੋਜ਼ ਦੀ ਇੱਕ ਵੀਡੀਓ ਪਾ ਕੇ ਦਿਖਾਇਆ ਕਰਨੀ ਹੈ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਜੋ ਸਾਡਾ ਵੀ ਹੌਸਲਾ ਪੈ ਸਕੇ ਕਿ ਅਸੀਂ ਤੁਹਾਨੂੰ ਰੋਜ਼ ਸੈਰ ਕਰਵਾਈਏ ਕੈਨੇਡਾ ਦੀ, ਕੈਨੇਡਾ ਦੀ ਗੇੜੀ। ਪਹਿਲੀ ਵਾਰੀ ਵੀਡੀਓ ਪਾਉਣ ਲੱਗੇ ਹਾਂ, ਤੁਸੀਂ ਦੱਸਿਓ ਕਿਵੇਂ ਦੀ ਬਣੀ ਵੀਡੀਓ। ਅਸੀਂ ਜਾ ਰਹੇ ਹਾਂ ਗੁਰਦੁਆਰਾ ਸਿੱਖ ਸਪਿਰਚੁਅਲ ਸੈਂਟਰ, ਨਾਲ ਨਾਲ ਵਾਕ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਸ਼ਾਮਾਂ ਦਾ ਟਾਈਮ ਹੈ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਰੋਜ਼ ਕੈਨੇਡਾ ਦੀ ਸੈਰ ਕਰਵਾਵਾਂਗੇ ਤੇ ਤੁਹਾਨੂੰ ਵੀਡੀਓ ਦਿਖਾਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਦਾ ਰਸਤਾ ਆ ਗੁਰਦੁਆਰਾ ਸਾਹਿਬ ਜਾਣ ਦਾ। ਤੇ ਉਹ ਗੱਡੀਆਂ ਦਾ ਚਾਰਜਿੰਗ ਸਟੇਸ਼ਨ, ਈਵੀ ਬਾਈਕ ਸਾਰੀਆਂ ਇੱਥੇ ਚਾਰਜ ਹੁੰਦੀਆਂ ਨੇ। ਨਾਲ ਕੋਰੀਅਰ ਕੰਪਨੀ ਵੀ ਆ। ਸੋਹਣੇ ਸੋਹਣੇ ਫੁੱਲ।
ਇਹ ਹੈ ਜੀ ਕਲੱਬ ਕੌਫੀ। ਕੌਫੀ ਬਣਦੀ ਹੈ ਜੀ ਇੱਥੇ। ਬੜੀ ਸ਼ਾਨਦਾਰ ਸਮੈਲ ਆ ਰਹੀ ਹੈ, ਬੜੀ ਫਰੈਗਰੈਂਸ ਬੜੀ ਵਧੀਆ ਆ ਰਹੀ ਕੌਫੀ ਦੀ। ਆ ਬੱਸ ਸਟਾਪ, ਜਿੱਥੇ ਖੜੇ ਹੋ ਕੇ ਤੁਸੀਂ ਬੱਸਾਂ ਲੈ ਸਕਦੇ ਹੋ। ਸਾਰਾ ਇੱਥੇ ਕੌਫੀ ਦੀ ਹੀ ਪੂਰੀ ਫੈਕਟਰੀ ਆ, ਹਾਂ ਕੌਫੀ ਬਣਦੀ ਇੱਥੇ, ਕਲੱਬ ਕੌਫੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਤੁਹਾਨੂੰ ਰੋਜ਼ ਦੀ ਇੱਕ ਵੀਡੀਓ ਦਿਖਾਇਆ ਕਰਨੀ ਆ। ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਆ, ਫੇਰ ਹੀ ਬੰਦੇ ਦਾ ਹੌਸਲਾ ਪੈਂਦਾ, ਉੱਦਾਂ ਕਿੱਥੇ ਪੈਂਦਾ। ਵਾਹ ਜੀ ਵਾਹ। ਬਸ Gurdwara ਸਾਹਿਬ ਆਉਣ ਹੀ ਵਾਲਾ ਆ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਜਾਣੀਆਂ। ਇਸ ਟਾਈਮ ਵੈਦਰ ਬਹੁਤ ਸੋਹਣਾ ਹੈ, ਤਕਰੀਬਨ ਸਤਾਰਾਂ ਡਿਗਰੀ ਦੇ ਆਸ-ਪਾਸ ਟੈਂਪਰੇਚਰ ਆ। ਮੌਸਮ ਵਧੀਆ ਚਿੱਲ ਆ। ਦੋ ਤਿੰਨ ਦਿਨ ਤਾਂ ਬਹੁਤ ਗਰਮੀ ਰਹੀ ਹੈ, ਪਰ ਅੱਜ ਦਾ ਮੌਸਮ ਬਹੁਤ ਸੋਹਣਾ ਹੈ। ਇਸ ਕਰਕੇ ਸ਼ਾਮ ਦੀ ਸੈਰ 'ਤੇ ਅਸੀਂ ਨਿਕਲੇ ਹਾਂ। ਕੰਮ ਕਾਰ ਨਿਬੇੜ ਕੇ ਤੇ ਸ਼ਾਮਾਂ ਦੀ ਸੈਰ 'ਤੇ ਅਸੀਂ ਨਿਕਲ ਗਏ ਹਾਂ। ਹਾਂ, ਅਸੀਂ Gurdwara ਸਾਹਿਬ ਦੇ ਦਰਸ਼ਨ ਕਰ ਲੈਣੇ ਆ ਤਾਂ ਇਹ ਘੁੰਮਦੇ ਫਿਰਦੇ ਘਰ ਨੂੰ ਵਾਪਸ ਚਲੇ ਜਾਣਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ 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 ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ। ਕੌਫੀ ਕਲੱਬ। ਚਿੜੀਆਂ ਚਹਿਕ ਰਹੀਆਂ ਪੂਰੀਆਂ। ਵਾਤਾਵਰਨ ਨੂੰ ਸਾਂਭਣਾ ਵਾਕਈ ਬੜਾ ਜ਼ਰੂਰੀ ਹੈ। ਸਾਨੂੰ ਸਾਰਿਆਂ ਨੂੰ ਵਾਤਾਵਰਨ ਜ਼ਰੂਰ ਸਾਂਭਣਾ ਚਾਹੀਦਾ ਹੈ। ਲੋਕੀ ਬਾਹਰ ਦੀਆਂ ਕੰਟਰੀਆਂ 'ਚ ਐਵੇਂ ਨਹੀਂ ਆਉਂਦੇ, ਇੱਥੋਂ ਦੀ ਹਵਾ ਪਾਣੀ ਬਹੁਤ ਸ਼ੁੱਧ ਆ। ਉਹ ਦੇਖੋ Gurdwara ਸਾਹਿਬ ਦਾ ਨਿਸ਼ਾਨ ਸਾਹਿਬ ਦਿਖਾਈਏ ਤੁਹਾਨੂੰ, ਦਰਸ਼ਨ ਕਰਾਈਏ। ਉਹ ਦੇਖੋ, ਖਾਲਸੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ, ਨਿਸ਼ਾਨ ਸਾਹਿਬ ਝੂਲਦੇ ਹੀ ਰਹਿੰਦੇ ਆ। ਝੂਲਦੇ ਸੀ, ਝੂਲਦੇ ਰਹਿਣ ਤੇ ਝੂਲਦੇ ਹੀ ਰਹਿਣਗੇ।
ਖਾਲੀ ਕੈਨੇਡਾ ਖਾਲੀ, ਸਭ ਕੰਮਾਂ ਕਾਰਾਂ ਤੇ ਜਾ ਕੇ। ਹਾਂ, ਤੁਹਾਨੂੰ ਇੱਕ ਚੀਜ਼ ਦੱਸਣਾ, ਇੱਥੇ ਹੁਣ ਸਮਾਂ ਹੋ ਗਿਆ ਰਾਤ ਦੇ ਅੱਠ ਵਜੇ ਦਾ ਤੇ ਤਕਰੀਬਨ ਨੌ ਵਜੇ ਦੇ ਕਰੀਬਨ ਨੌ ਵਜੇ ਦੇ ਤਕਰੀਬਨ ਉੱਥੇ ਰਾਤ ਢਲੂਗੀ। ਅੱਠ ਵਜੇ ਆ ਤੇ ਧੁੱਪ ਦੇਖ ਲਓ ਤੁਸੀਂ, ਚਾਨਣਾ ਦੇਖੋ ਕਿੱਡਾ ਆ। ਉਹ ਆ ਗਿਆ ਗੁਰਦੁਆਰਾ ਸਾਹਿਬ। ਅਸੀਂ ਸੜਕ ਪਾਰ ਕਰਕੇ ਗੁਰਦੁਆਰਾ ਸਾਹਿਬ ਸਿੱਖ ਸਪਿਰਚੁਅਲ ਸੈਂਟਰ, ਕੈਨੇਡਾ ਦੀ ਧਰਤੀ। ਕੋਈ ਮਿੱਟੀ ਨਹੀਂ, ਸਾਫ ਸੁਥਰੀ ਕੰਟਰੀ। ਆਹ ਮਾਰਕੀਟ ਬਣੀ ਆ, ਜਾਣ ਲੱਗਿਆ ਤੁਹਾਨੂੰ ਮਾਰਕੀਟ ਵੀ ਜ਼ਰੂਰ ਘੁਮਾਵਾਂਗੇ। ਹੁਣ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਉਹ ਸਾਡੀ ਲਾਈਟ ਹੋ ਗਈ ਹੈ ਤੇ ਸਾਨੂੰ ਭੱਜ ਕੇ ਲੰਘਣਾ ਪੈਣਾ ਆ। ਲਓ ਜੀ, ਗੁਰਦੁਆਰਾ ਸਿੱਖ ਸਪਿਰਚੁਅਲ ਸੈਂਟਰ। ਵਾਹਿਗੁਰੂ। ਖਾਲਸਾ ਪੰਥ ਦੇ ਨਿਸ਼ਾਨ ਹਮੇਸ਼ਾ ਝੂਲਦੇ ਰਹਿਣਗੇ। ਵਾਹਿਗੁਰੂ। ਰਾਤ ਦੇ ਤਕਰੀਬਨ ਅੱਠ ਵਜੇ ਦਾ ਸਮਾਂ ਹੋ ਚੁੱਕਾ ਹੈ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ।
ਮੂਲ ਦਾ ਪੰਜਾਬ ਉੱਤੇ ਕੇਸਰੀ ਨਿਸ਼ਾਨ ਸੀ, ਮੂਲ ਦਾ ਪੰਜਾਬ ਉੱਤੇ ਕੇਸਰੀ ਨਿਸ਼ਾਨ ਸੀ।
Gurdwara Sahib ਦੇ ਦਰਸ਼ਨ ਕਰ ਲਏ ਆਪਾਂ। ਉੱਥੇ ਵੀਡੀਓ ਬਣਾਉਣਾ ਅਲਾਊਡ ਨਹੀਂ ਸੀ, ਇਸ ਕਰਕੇ ਅੰਦਰੋਂ ਵੀਡੀਓ ਬਾਹਲੀ ਬਣਾ ਨਹੀਂ ਸਕੇ। ਤੇ ਹੁਣ ਅਸੀਂ ਵਾਪਸੀ ਘਰ ਨੂੰ ਚਾਲੇ ਪਾ ਰਹੇ ਹਾਂ। ਨੂੰ ਗੇੜੀ ਲਾ ਆਉਂਦੇ ਹਾਂ, ਘੁੰਮ ਆਉਂਦਾ ਮਾਰਕੀਟ ਨੂੰ। ਦੇਖੋ ਜੀ, ਮਾਰਕੀਟ ਨੂੰ ਗੇੜੀ ਲਾ ਆਈਏ। ਤਕਰੀਬਨ ਅੱਠ ਵੱਜ ਕੇ ਤੇ ਅਠੱਤੀ ਮਿੰਟ ਹੋ ਗਏ ਤੇ ਚਾਨਣਾ ਦੇਖੋ, ਅਜੇ ਤੱਕ ਬੱਦਲ ਇੱਥੇ ਦੇ ਇੱਥੇ ਹੀ ਆ, ਚਾਨਣਾ ਉਹਨਾਂ ਦੇ ਉਨਾ ਹੀ ਆ। ਨੌ ਸਾਢੇ ਨੌ ਵਜੇ ਤੱਕ ਰਾਤ ਪੈਣੀ ਆਪਣੇ, ਜਦੋਂ ਪੂਰਾ ਹਨੇਰਾ ਹੋਣਾ। ਮਾਰਕੀਟ ਇਹ ਦੇਖੋ, ਮਾਰਕੀਟ ਦਾ ਗੇੜਾ। ਚਲੋ ਜੀ, ਇੱਥੇ ਮੋਲ ਮੂਲ ਬਣੇ ਲੱਗਦੇ ਆ, Food World, village village value village, panchayat super market, ਵੱਡੀ ਵੱਡੀ ਮਾਰਕੀਟ ਆ। ਸਸਤੇ ਮਾਰਕੀਟ 'ਚ ਬੂਟ ਵਗੈਰਾ ਦੇਖ ਆਈਏ।